ਅਗਲੀ ਖਬਰ ਵੱਲ ਚਲੀਏ, ਉਹ ਰਸ਼ੀਆ ਤੋਂ ਆ ਰਹੀ ਆ। ਅੱਜ ਨਿਊਯਾਰਕ ਟਾਈਮਜ਼ ਨੇ ਕਾਫੀ ਵੱਡਾ ਆਰਟੀਕਲ ਛਾਪਿਆ ਹੈਗਾ। ਇਹਦੇ ਸੰਬੰਧ ਦੇ ਵਿੱਚ ਰਸ਼ੀਆ ਵਾਲਿਆਂ ਨੇ ਯੂਕੇ ਦੇ ਛੇ ਡਿਪਲੋਮੇਟ ਉਹਨਾਂ ਨੂੰ ਆਪਣੇ ਮੁਲਕ ਦੇ ਵਿੱਚੋਂ ਕੱਢ ਰਿਹਾ ਕੱਢ ਦਿੱਤਾ ਹੈ। ਕਾਰਨ ਜਿਹੜਾ ਆ ਇਹ ਮਿਜ਼ਾਈਲਸ ਨੂੰ ਲੈ ਕੇ ਹੈਗਾ। ਲੌਂਗ ਰੇਂਜ ਜਿਹੜੇ ਵੈਪਨਸ ਆ, ਜਿਨ੍ਹਾਂ 'ਚ ਮਿਜ਼ਾਈਲਸ ਆ, ਉਹ ਨਾਟੋ ਕੰਟਰੀਜ਼ ਵੱਲੋਂ ਜੋ ਯੂਕਰੇਨ ਨੂੰ ਦਿੱਤੀਆਂ ਗਈਆਂ ਹੈਗੀਆਂ। ਬ੍ਰਿਟਿਸ਼ ਮਿਜ਼ਾਈਲ ਜੋ ਆ ਉਹ ਯੂਕਰੇਨ ਦੇ ਪ੍ਰੈਜ਼ੀਡੈਂਟ ਉਹਨਾਂ ਨੂੰ ਦਿੱਤੀ ਗਈ ਆ, ਯੂਕਰੇਨ ਦੇ ਮੁਲਕ ਜਿਹੜਾ ਮੁਲਕ ਆ ਉਹਨਾਂ ਨੂੰ ਦਿੱਤੀ ਗਈ ਆ, ਤੇ ਹੁਣ ਰਸ਼ੀਆ ਵਾਲੇ ਕਹਿੰਦੇ ਆ ਵੀ ਇਹ ਸਾਡੇ ਅਗੇਂਸਟ ਯੂਜ਼ ਕੀਤੀ ਜਾਊਗੀ। ਸੋ ਇਸ ਨੂੰ ਦੇਖਦੇ ਹੋਏ ਰਸ਼ੀਆ ਨੇ ਯੂਕੇ ਦੇ ਛੇ ਡਿਪਲੋਮੈਟਸ ਅੱਜ ਸਵੇਰੇ ਆਪਣੇ ਮੁਲਕ ਦੇ ਵਿੱਚੋਂ ਕੱਢ ਦਿੱਤੇ ਹੈਗੇ ਆ। ਅੱਜ ਸਵੇਰੇ ਕ੍ਰੈਮਲਿਨ ਦੇ ਸਪੋਕਸਮੈਨ ਦਮਿਟਰੀ ਐਸ ਪੈਸਕੋਵ ਜੋ ਆ, ਉਹਨਾਂ ਨੇ ਦੱਸਿਆ ਵੀ ਇਹ ਬਹੁਤ ਇੰਪੋਰਟੈਂਟ ਆ ਤੇ ਅਸੀਂ ਕਲੀਅਰ ਕੱਟ ਮੈਸੇਜ ਦੇਣਾ ਚਾਹੁੰਦੇ ਆ ਕਿ ਜੇ ਨਾਟੋ ਦੇ ਮੁਲਕ ਕਲੀਅਰਲੀ ਸਪੋਰਟ ਕਰ ਰਹੇ ਹੈਗੇ ਆ ਯੂਕਰੇਨ ਦੀ ਹਥਿਆਰਾਂ ਦੇ ਨਾਲ, ਤੇ ਅਸੀਂ ਉਹਦਾ ਜਿਹੜਾ ਜਵਾਬ ਆ ਉਹ ਪੂਰੀ ਤਰ੍ਹਾਂ ਦੇਵਾਂਗੇ। ਬ੍ਰਿਟਿਸ਼ ਫੋਰਨ ਆਫਿਸ ਨੇ ਇਹ ਕਿਹਾ ਵੀ ਜਿਹੜੀਆਂ ਐਕੁਜੀਸ਼ਨਸ ਲਾਈਆਂ ਗਈਆਂ ਆ ਇਹ ਰੋਂਗ ਹੈਗੀਆਂ ਆ, ਤੇ ਇਹ ਕਹਿੰਦੇ ਵੀ ਜਿਹੜੀਆਂ ਮਿਜ਼ਾਈਲਸ ਆ ਸਾਡੇ ਵੱਲੋਂ ਨਹੀਂ ਦਿੱਤੀਆਂ ਗਈਆਂ। ਸੋ ਯੂਕਰੇਨ ਨੂੰ ਲੈ ਕੇ, ਰਸ਼ੀਆ ਨੂੰ ਲੈ ਕੇ ਕਾਫੀ ਜਿਹੜੀ ਸਿਚੁਏਸ਼ਨ ਟੈਂਸ ਬਣੀ ਹੋਈ ਆ। ਅਮਰੀਕਨ ਇਲੈਕਸ਼ਨ ਦੇ ਵਿੱਚ ਵੀ ਇਸ ਟਾਈਮ ਦੇ ਉੱਤੇ ਮੇਨ ਮੁੱਦਾ ਬਣਿਆ ਹੋਇਆ ਆ। ਬਾਈਡਨ ਐਡਮਿਨਿਸਟ੍ਰੇਸ਼ਨ ਨੇ ਮਿਲੀਅਨਸ ਆਫ ਡਾਲਰ ਜਿਹੜੇ ਆ ਉਹ ਦਿੱਤੇ ਹੈਗੇ ਯੂਕਰੇਨ ਨੂੰ, ਨਾਟੋ ਮੁਲਕ ਵੀ ਦੇ ਰਹੇ ਹੈਗੇ ਆ, ਪਰ ਜਿਹੜੇ ਪ੍ਰੈਜ਼ੀਡੈਂਟ ਟਰੰਪ ਹੋਣੀ ਆ ਉਹਨੇ ਆਪਣੀ ਡਿਬੇਟ ਦੇ ਦੌਰਾਨ ਦੱਸਿਆ ਵੀ ਮੈਂ ਲੜਾਈ ਦੇ ਦੁਨੀਆ 'ਚ ਕਿਤੇ ਵੀ ਲੜਾਈ ਦੇ ਅਗੇਂਸਟ ਆ, ਅਮਰੀਕਨ ਟੈਕਸ ਪੇਅਰ ਮਨੀ ਹੋਰ ਮੁਲਕਾਂ ਨੂੰ ਨਹੀਂ ਜਾਣਾ ਚਾਹੀਦਾ ਹੈਗਾ, ਤੇ ਜੇ ਮੈਂ ਪ੍ਰੈਜ਼ੀਡੈਂਟ ਬਣਦਾ ਆ ਤੇ ਨੈਕਸਟ ਡੇ ਜਿਹੜੀ ਆ ਮੈਂ ਉਹ ਲੜਾਈ ਬੰਦ ਕਰਵਾ ਸਕਦਾ ਹੈਗਾ।
ਜੀ।
ਸੋ ਦੂਸਰੇ ਪਾਸੇ ਜਿਹੜਾ ਕਲੀਅਰ ਆ ਕਮਲਾ ਹੈਰਿਸ ਉਹਨਾਂ ਦਾ ਐਡਮਿਨਿਸਟ੍ਰੇਸ਼ਨ, ਸੋ ਇਹ ਇੱਕ ਬਹੁਤ ਵੱਡਾ ਇਸ਼ੂ ਆ। ਸੋ ਹੁਣ ਜਿਹੜੀਆਂ ਯੂ ਐਸ ਦੀਆਂ ਇਲੈਕਸ਼ਨਸ ਹੋਣੀਆਂ ਨਵੰਬਰ ਮਹੀਨੇ ਦੇ ਵਿੱਚ, ਉਹਨਾਂ ਇਹ ਉਹ ਇਹ ਵੀ ਡਿਸਾਈਡ ਕਰੂਗੀਆਂ ਵੀ ਯੂਕਰੇਨ ਤੇ ਰਸ਼ੀਆ ਦੀ ਜਿਹੜੀ ਲੜਾਈ ਉਹ ਬੰਦ ਹੁੰਦੀ ਆ ਜਾਂ ਇਸੇ ਤਰ੍ਹਾਂ ਚੱਲਦੀ ਰਹਿੰਦੀ ਹੈਗੀ ਆ। ਸੋ ਬਹੁਤ ਸਾਰੇ ਅਮਰੀਕਨ ਇਸ ਚੀਜ਼ ਦੇ ਅਗੇਂਸਟ ਵੀ ਆ ਵੀ ਸਾਡਾ ਟੈਕਸ ਪੇਅਰ ਦਾ ਮਨੀ ਕਿਉਂ ਯੂਕਰੇਨ 'ਚ ਜਾ ਰਿਹਾ ਆ, ਤੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਇਸ ਦੇ ਹੱਕ ਵਿੱਚ ਵੀ ਆ ਵੀ ਜਿਹੜਾ ਯੂਕਰੇਨ ਆ ਉਹਦੇ ਨਾਲ ਰਸ਼ੀਆ ਵਾਲੇ ਧੱਕਾ ਕਰਦੇ ਆ, ਜੇ ਇੱਕ ਮੁਲਕ ਨਾਲ ਕੀਤਾ ਉਹ ਤੋਂ ਬਾਅਦ ਫਿਰ ਉਹ ਹੋਰ ਮੁਲਕਾਂ ਵੱਲ ਵੀ ਜਾਣਗੇ। ਤੇ ਅੱਜ ਇੰਗਲੈਂਡ ਦੇ ਨਾਲ ਇਹ ਵਾਪਰਿਆ ਆ, ਬਾਕੀ ਦੇਖਦੇ ਆ ਹੋਰ ਮੁਲਕਾਂ ਦੇ ਨਾਲ ਜਿਹੜੇ ਰਸ਼ੀਆ ਵਾਲੇ ਕੀ ਕਰਨਗੇ। ਦੋ ਹਜ਼ਾਰ ਅਠਾਰਾਂ ਦੇ ਵਿੱਚ ਰਸ਼ੀਆ ਨੇ ਤੇਈ ਦੇ ਕਰੀਬ ਬ੍ਰਿਟਿਸ਼ ਡਿਪਲੋਮੈਟਸ ਜਿਹੜੇ ਆ ਐਕਸਪੈਲ ਕੀਤੇ ਸੀ। ਈਵਨ ਐਕਸਪੈਲ ਨਹੀਂ ਕੀਤੇ ਸੀ, ਉਹਨੇ ਬ੍ਰਿਟਿਸ਼ ਕਾਉਂਸਲ ਦਾ ਆਫਿਸ ਵੀ ਜਿਹੜਾ ਆ ਇੱਕ ਬੰਦ ਕਰ ਦਿੱਤਾ ਸੀਗਾ।
ਨਰਵ ਏਜੰਟ ਅਟੈਕ ਹੋਇਆ ਸੀ ਬ੍ਰਿਟੇਨ ਦੇ ਵਿੱਚ, ਉਹਦੇ ਉਹਨੂੰ ਲੈ ਕੇ ਤੇ ਜਦੋਂ ਰਸ਼ੀਆ ਦਾ ਇੱਕ ਫੋਰਨ ਇੰਟੈਲੀਜੈਂਟ ਏਜੰਟ ਜਿਹੜਾ ਫੜਿਆ ਗਿਆ ਸੀ। ਮਾਸਕੋ ਤੇ ਲੰਡਨ ਨੇ ਜਿਹੜੀ ਹੋਸਟਿਲਿਟੀ ਆ ਦੋਨਾਂ ਦੇ ਅਗੇਂਸਟ ਸ਼ੇਅਰ ਕੀਤੀ ਹੈਗੀ ਆ। ਰਿਲੇਸ਼ਨਸ਼ਿਪ ਜਿਹੜਾ ਆ ਜਦੋਂ ਤੋਂ ਹੀ ਯੂਕਰੇਨ ਦੇ ਵਿੱਚ ਰਸ਼ੀਆ ਨੇ ਐਂਟਰੈਂਸ ਕੀਤੀ ਹੈਗੀ ਆ, ਉਹ ਤੋਂ ਬਾਅਦ ਇੰਗਲੈਂਡ ਦੇ ਨਾਲ ਕਾਫੀ ਰਸ਼ੀਆ ਦਾ ਖਰਾਬ ਹੋਇਆ ਹੈਗਾ। ਤੇ ਯੂਕੇ ਦੇ ਵਿੱਚ ਮੀਡੀਆ ਜਿਹੜਾ ਓਪਨਲੀ ਕਹਿ ਰਿਹਾ ਵੀ ਜਿਹੜੀ ਰਸ਼ੀਅਨ ਸਟੇਟ ਹੈਗੀ ਆ ਬਹੁਤ ਅਗਰੈਸਿਵ ਹੈਗੀ ਆ ਤੇ ਇਹ ਆਪਣੇ ਗੁਆਂਢੀ ਮੁਲਕਾਂ ਨੂੰ ਜਿਹੜਾ ਆ ਜੀਣ ਨਹੀਂ ਦੇ ਰਹੀ ਹੈਗੀ। ਸੋ ਅੱਜ ਰਸ਼ੀਆ ਵਾਲਿਆਂ ਨੇ ਛੇ ਯੂਕੇ ਦੇ ਡਿਪਲੋਮੇਟਸ ਆਪਣੇ ਮੁਲਕ ਦੇ ਵਿੱਚੋਂ ਕੱਢ ਦਿੱਤੇ ਹੈਗੇ।
ਜੀ, ਅਗਲੀ ਜਿਹੜੀ ਖਬਰ ਆ ਉਹ ਵੀਅਤਨਾਮ ਤੋਂ ਆ ਰਹੀ ਹੈ। ਇੱਥੇ ਜਿਹੜਾ ਵੀਅਤਨਾਮ ਦੇ ਵਿੱਚ ਤੂਫਾਨ ਆਇਆ ਸੀ ਯਾਗੀ, ਉਹਦੇ ਨਾਲ ਜਿਹੜੀਆਂ ਉਸ ਤੋਂ ਬਾਅਦ ਲੈਂਡਸਲਾਈਡਸ ਦੀਆਂ ਜਿਹੜੀਆਂ ਘਟਨਾਵਾਂ ਵਾਪਰੀਆਂ ਸੀ ਜਾਂ ਜਿਹੜੇ ਫਲੱਡ ਆਏ ਸੀਗੇ, ਉਹਨਾਂ ਦੇ ਵਿੱਚ ਜਿਹੜਾ ਡੈਥ ਟੋਲ ਆ ਉਹ ਵੱਧ ਕੇ ਹੁਣ ਦੋ ਸੌ ਚੁਰੰਜਾ ਹੋ ਗਿਆ, ਯਾਨੀ ਕਿ ਦੋ ਸੌ ਚੁਰੰਜਾ ਲੋਕਾਂ ਦੀ ਮੌਤ ਹੋਣ ਬਾਰੇ ਹੁਣ ਤੱਕ ਪੁਸ਼ਟੀ ਹੋ ਚੁੱਕੀ ਹੈ ਅਥਾਰਟੀਜ਼ ਦੇ ਦੱਸਣ ਦੇ ਮੁਤਾਬਕ। ਫਲੱਡ ਜਿਹੜਾ ਉਹ ਕਈ ਥਾਵਾਂ ਦੇ ਉੱਤੇ ਤਾਂ ਰਿਕਾਰਡਡ ਜਿਹੜਾ ਪੱਧਰ ਆ ਉਹਦੇ ਤੇ ਪਹੁੰਚ ਚੁੱਕਿਆ। ਸਾਊਥ ਈਸਟ ਸਾਊਥ ਈਸਟ ਜਿਹੜਾ ਏਸ਼ੀਅਨ ਕੰਟਰੀ ਹੈ ਇਹ ਵੀਅਤਨਾਮ, ਉੱਥੇ ਜਿਹੜਾ ਹੁਣ ਤੱਕ ਦਾ ਜਿਹੜਾ ਇਹਨਾਂ ਦੇ ਇਲਾਕਿਆਂ ਦੇ ਵਿੱਚ ਲੈਂਡਫਾਲ ਹੋਇਆ ਬਹੁਤ ਜ਼ਿਆਦਾ ਹੋਇਆ। ਸਿੱਟੇ ਵਜੋਂ ਅੱਠ ਸੌ ਵੀਹ ਜਾਣੇ ਜਿਹੜੇ ਨੇ ਉਹ ਇੰਜਰਡ ਹੋਏ ਨੇ ਤੇ ਬਿਆਸੀ ਹਲੇ ਲਾਪਤਾ ਨੇ ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ। ਸਟੇਟ ਡਿਜ਼ਾਸਟਰ ਮੈਨੇਜਮੈਂਟ ਏਜੰਸੀ ਨੇ ਇਸ ਗੱਲ ਦੀ ਜਾਣਕਾਰੀ ਦਿੱਤੀ ਹੈ। ਦੱਸਿਆ ਜਾ ਰਿਹਾ ਕਿ ਹਲੇ ਤੱਕ ਅਥਾਰਟੀਜ਼ ਨੂੰ ਉਹ ਇਕਤਾਲੀ ਲੋਕ ਵੀ ਨਹੀਂ ਲੱਭੇ ਜਿਹੜੇ ਫਲੈਸ਼ ਫਲੱਡ ਤੋਂ ਬਾਅਦ ਫਲੈਸ਼ ਫਲੱਡ ਤੋਂ ਬਾਅਦ ਫਲੱਡਸ ਤੋਂ ਬਾਅਦ ਜਿਹੜੇ ਆ ਉਹ ਲਾਪਤਾ ਹੋ ਗਏ ਸੀਗੇ। ਨਿਊ ਵਿਲੇਜ ਹੈ ਇੱਕ ਉੱਥੇ, ਉਹਨਾਂ ਇਲਾਕਿਆਂ ਦੇ ਵਿੱਚ। ਨਾਰਦਰਨ ਜਿਹੜਾ ਪਹਾੜੀ ਇਲਾਕਾ, ਉੱਥੇ ਵੀ ਜਿਹੜਾ ਲਾਓ ਕਈ ਇੱਕ ਇਲਾਕਾ, ਉੱਥੇ ਵੀ ਕਈ ਲੋਕ ਜਿਹੜੇ ਲਾਪਤਾ ਦੱਸੇ ਜਾਂਦੇ ਨੇ। ਹਲੇ ਤੱਕ ਬਹੁਤ ਸਾਰੇ ਜਿਹੜੇ ਰਾਹਤ ਕੈਂਪ ਨੇ ਉਹਨਾਂ ਦੇ ਵਿੱਚ ਵੀ ਫਲੱਡ ਆਉਣ ਕਰਕੇ ਉੱਥੇ ਵੀ ਜਿਹੜੇ ਰਾਹਤ ਕਾਰਜ ਨੇ ਪ੍ਰਭਾਵਿਤ ਹੋਏ ਨੇ। ਇੱਕ ਸੌ ਪੰਦਰਾਂ ਲੋਕਾਂ ਨੂੰ ਜਿਹੜਾ ਰਾਹਤ ਕੈਂਪਾਂ ਦੇ ਵਿੱਚ ਪਹੁੰਚਾਉਣ ਤੋਂ ਬਾਅਦ ਵੀ ਲਾਪਤਾ ਮਹਿਸੂਸ ਕੀਤਾ ਜਾ ਰਿਹਾ ਤੇ ਉੱਥੇ ਬਹੁਤ ਸਾਰੇ ਇਲਾਕੇ ਤਾਂ ਜਿਹੜੇ ਜਿਨ੍ਹਾਂ ਦੇ ਵਿੱਚ ਆਪਾਂ ਨਿਊ ਵਿਲੇਜ ਕਹਿ ਸਕਦੇ ਪਿੰਡ ਹੈ ਤੇ ਨਰਦਰਨ ਮਾਊਂਟੇਨ ਦੇ ਜਿਹੜੇ ਇਲਾਕੇ ਨੇ ਜਾਂ ਜਿਹੜਾ ਹੋਰ ਪ੍ਰੋਵਿੰਸ਼ੀਅਲ ਜਿਹੜਾ ਇਲਾਕਾ ਹੈ ਰਾਜਧਾਨੀ ਦੇ ਨੇੜੇ ਤੇੜੇ, ਉੱਥੇ ਇੱਕ ਸੌ ਪੰਦਰਾਂ ਲੋਕਾਂ ਨੂੰ ਰਾਹਤ ਕੈਂਪਾਂ ਦੇ ਵਿੱਚ ਪਹੁੰਚਾਇਆ ਗਿਆ ਸੀ। ਬਾਅਦ ਦੇ ਵਿੱਚ ਜਿਹੜੇ ਜਿਹੜੇ ਲੋਕ ਪਹੁੰਚਾਏ ਗਏ ਸੀ ਉਹਨਾਂ ਦੇ ਵਿੱਚੋਂ ਵੀ ਇੱਕ ਸੌ ਪੰਦਰਾਂ ਤੋਂ ਵੱਧ ਲਾਪਤਾ ਦੱਸੇ ਜਾ ਰਹੇ ਨੇ ਤੇ ਦੋ ਦਿਨ ਹੋ ਗਏ ਇਹਨਾਂ ਨੂੰ ਵਿਦਆਊਟ ਪਾਵਰ ਤੇ ਵਿਦਆਊਟ ਕਿਸੇ ਵੀ ਤਰ੍ਹਾਂ ਦਾ ਕਮਿਊਨੀਕੇਸ਼ਨ ਤੋਂ। ਤਾਂ ਹੁਣ ਦੱਸਿਆ ਜਾ ਰਿਹਾ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਾਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਬੱਚੇ ਨੇ ਜਿਨ੍ਹਾਂ ਨੇ ਆਪਣੇ ਮਾਂ ਪਿਓ ਗਵਾ ਲਏ ਨੇ, ਘਰ ਗਵਾ ਲਏ ਨੇ ਤੇ ਨਾ ਹੀ ਉਹਨਾਂ ਨੂੰ ਨਾ ਹੀ ਉਹਨਾਂ ਕੋਲੇ ਕੋਈ ਸਾਫ਼ ਪਾਣੀ ਹੈ, ਸੈਨੀਟੇਸ਼ਨ ਪਹੁੰਚ ਨਹੀਂ ਰਹੀ, ਹੈਲਥ ਕੇਅਰ ਦਾ ਬਹੁਤ ਬੁਰਾ ਹਾਲ ਹੈ। ਯੂ ਐਨ ਦੀ ਜਿਹੜੀ ਚਿਲਡਰਨ ਏਜੰਸੀ ਹੈ ਚਿਲਡਰਨ ਦੇ ਬਾਰੇ, ਬੱਚਿਆਂ ਦੇ ਬਾਰੇ ਯੂਨੀਸੈਫ, ਉੱਥੋਂ ਦੇ ਬੁਲਾਰੇ ਨੇ ਦੱਸਿਆ ਕਿ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਮਾੜੇ ਬਹੁਤ ਮਾੜੇ ਹਾਲਾਤ ਨੇ। ਦੋ ਮਿਲੀਅਨ ਜਿਹੜੇ ਬੱਚੇ ਨੇ ਉਹਨਾਂ ਦੇ ਬਾਰੇ ਕਿਹਾ ਜਾ ਰਿਹਾ ਕਿ ਉਹ ਹੁਣ ਇਹਨਾਂ ਇਲਾਕਿਆਂ ਦੇ ਵਿੱਚ ਐਜੂਕੇਸ਼ਨ ਤੋਂ ਜਾਂ ਹੋਰ ਕਿਸੇ ਸਪੋਰਟ ਤੋਂ ਵਾਧੇ ਵਾਂਝੇ ਹੋ ਜਾਣਗੇ, ਤਕਰੀਬਨ ਪ੍ਰਭਾਵਿਤ ਹੋਣਗੇ।
ਜਿਹੜੇ ਇਲਾਕੇ ਹਲੇ ਤੱਕ ਪਾਵਰ ਤੇ ਵਾਟਰ ਸ਼ਾਰਟੇਜ ਦਾ ਸਾਹਮਣਾ ਕਰ ਰਹੇ ਨੇ, ਉੱਥੇ ਕਦੋਂ ਬਹਾਲੀ ਹੋਊਗੀ ਉਹਦੇ ਬਾਰੇ ਕਿਹਾ ਕੁਝ ਨਹੀਂ ਜਾ ਸਕਦਾ। ਸੋ ਇਸ ਟਾਈਮ ਯੂਨੀਸੈਫ ਦੇ ਇੱਕ ਅੰਦਾਜ਼ੇ ਦੇ ਮੁਤਾਬਕ ਪੰਦਰਾਂ ਮਿਲੀਅਨ ਲੋਕ ਨੇ ਜਿਨ੍ਹਾਂ ਨੂੰ ਫੌਰੀ ਤੌਰ ਤੇ ਜਿਹੜੀ ਰਾਹਤ, ਜਿਹੜੀ ਬਚਾਅ ਕਾਰਜ ਨੇ, ਉਹਨਾਂ ਨੂੰ ਉਹਨਾਂ ਦੀ ਲੋੜ ਹੈ। ਜੀ
ਜੀ ਬਿਲਕੁਲ, ਵੀਅਤਨਾਮ ਦੇ ਵਿੱਚ ਖਾਸ ਕਰਕੇ ਜਿਹੜਾ ਰੈੱਡ ਰਿਵਰ ਹੈਗਾ ਆ, ਉਸ ਨੇ ਪੂਰੀ ਤਰ੍ਹਾਂ ਜਿਹੜੀ ਤਬਾਹੀ ਆ ਉਹ ਮਚਾਈ ਹੋਈ ਹੈਗੀ ਆ।
ਹਾਂਜੀ ਮਚਾਈ
ਇਸ ਤੋਂ ਪਹਿਲਾਂ ਜਿਸ ਤਰ੍ਹਾਂ ਮੈਂ ਰਸ਼ੀਆ ਦੇ ਸੰਬੰਧ ਦੇ ਵਿੱਚ ਗੱਲਬਾਤ ਕਰ ਰਿਹਾ ਸੀ ਕਿ ਰਸ਼ੀਆ ਵਾਲਿਆਂ ਨੇ ਡਿਪਲੋਮੇਟ ਯੂਕੇ ਦੇ ਕੱਢੇ ਹੈਗੇ ਆ, ਤੇ ਪੂਟਨ ਨੇ ਨਾਟੋ ਜਿਹੜੇ ਮੁਲਕ ਆ ਉਹਨਾਂ ਨੂੰ ਧਮਕੀ ਵੀ ਦਿੱਤੀ ਆ ਵੀ ਜਿਹੜੀ ਇਹ ਜੰਗ ਆ ਵੱਧ ਜਾਊਗੀ ਜੇ ਯੂ ਐਸ ਤਾਂ ਉਹਨਾਂ ਦੇ ਅਲਾਈਜ਼ ਨੇ ਯੂਕਰੇਨ ਨੂੰ ਲੌਂਗ ਰੇਂਜ ਮਿਜ਼ਾਈਲਸ ਫਾਇਰ ਕਰਨ ਦੇ ਲਈ ਹਾਂ ਕਰ ਦਿੱਤੀ।
ਜੀ
ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਡੀਮੀਰ ਪੂਟਨ ਨੇ ਕੱਲ ਜਿਹੜੀ ਇਹ ਵਾਰਨਿੰਗ ਦਿੱਤੀ ਹੈਗੀ ਆ ਯੂ ਐਸ ਨੂੰ ਵੀ, ਨਾਟੋ ਅਲਾਈਜ਼ ਨੂੰ ਵੀ ਤੇ ਯੂਕਰੇਨ ਨੂੰ ਵੀ। ਜਿਹੜੀਆਂ ਫਲਾਈਟ ਅਸਾਈਨਮੈਂਟਸ ਆ, ਕਹਿੰਦੇ ਵੀ ਜਿਹੜੀਆਂ ਇਹ ਮਿਜ਼ਾਈਲਸ ਦੀਆਂ ਇਹ ਸਿਰਫ ਬਾਹਰਲੇ ਦੇਸ਼ਾਂ ਦੇ ਮੁਲਕਾਂ ਦੇ ਜਿਹੜੇ ਲੋਕ ਹੈਗੇ ਐਕਸਪਰਟ ਆ ਉਹੀ ਹੈਲਪ ਕਰ ਸਕਦੇ। ਕਹਿੰਦੇ ਯੂਕਰੇਨੀਅਨ ਸਰਵਿਸਿਜ਼ ਸਰਵਿਸਮੈਨ ਜੋ ਆ ਉਹ ਇਹ ਨਹੀਂ ਚਲਾ ਸਕਦੇ ਜਾਂ ਨਹੀਂ ਇਹਨਾਂ ਨੂੰ ਯੂਜ਼ ਕਰ ਸਕਦੇ, ਉਹਨਾਂ ਨੂੰ ਯੂਜ਼ ਕਰਨਾ ਨਹੀਂ ਆਉਂਦਾ ਹੈਗਾ। ਇਹ ਪੂਟਨ ਨੇ ਇੱਕ ਉਹਨਾਂ ਨੂੰ ਜਦੋਂ ਕੁਐਸਚਨ ਪੁੱਛਿਆ ਗਿਆ ਉਹਦੇ ਰਿਸਪੌਂਸ ਦੇ ਵਿੱਚ ਆਪਣਾ ਜਵਾਬ ਦਿੱਤਾ ਹੈਗਾ। ਕਹਿੰਦੇ ਵੀ ਜੇ ਇਹ ਡਿਸਾਈਡ ਕੀਤਾ ਗਿਆ ਯੂ ਐਸ ਤੇ ਯੂਰਪੀਅਨ ਕੰਟਰੀਜ਼ ਵੱਲੋਂ ਤੇ ਅਸੀਂ ਇਸ ਦਾ ਜਿਹੜਾ ਆ ਐਕਸ਼ਨ ਲਵਾਂਗੇ ਤੇ ਇਹਦਾ ਤਕੜਾ ਜਿਹੜਾ ਐਕਸ਼ਨ ਹੋਊਗਾ। ਯੂਕਰੇਨ ਦੇ president Vladimir Zelensky western countries ਨੂੰ, ਵੈਸਟਰਨ ਪਾਰਟਨਰਸ ਆ ਤੇ ਯੂਰਪੀਅਨ ਮੁਲਕ ਜਿਹੜੇ ਆ ਉਹਨਾਂ ਨੂੰ ਬਾਰ-ਬਾਰ ਪੁੱਛ ਰਿਹਾ ਵੀ ਮੈਨੂੰ ਜਿਹੜਾ ਲੌਂਗ ਰੇਂਜ ਮਿਜ਼ਾਈਲਸ ਆ ਜਿਹੜੀਆਂ ਯੂ ਐਸ ਨੇ ਦਿੱਤੀਆਂ ਆ ਉਹ ਵਰਤਣ ਲਈ ਹਾਂ ਕੀਤੀ ਜਾਵੇ। ਮਿਜ਼ਾਈਲ ਤਾਂ ਆਲਰੇਡੀ ਯੂਕਰੇਨ ਦੇ ਵਿੱਚ ਪਹੁੰਚ ਚੁੱਕੀਆਂ ਹੈਗੀਆਂ, ਪਰ ਹਜੇ ਤੱਕ ਯੂਕਰੇਨ ਨੇ ਉਹ ਯੂਜ਼ ਨਹੀਂ ਕੀਤੀਆਂ। ਅੱਜ ਸ਼ਾਮ ਨੂੰ ਯਾਨੀ ਕਿ ਸ਼ੁੱਕਰਵਾਰ ਨੂੰ ਪ੍ਰੈਜ਼ੀਡੈਂਟ ਬਾਈਡਨ ਹੁਣੀ ਯੂਕੇ ਦੇ ਪ੍ਰਾਈਮ ਮਿਨਿਸਟਰ ਕੀਅਰ ਸਟਾਰਮਰ ਉਹਨਾਂ ਨੂੰ ਵਾਸ਼ਿੰਗਟਨ ਡੀਸੀ ਦੇ ਵਿੱਚ ਮਿਲਣ ਜਾ ਰਹੇ ਆ ਤੇ ਉਹਦੇ ਵਿੱਚ ਇਹ ਡਿਸਕਸ ਕੀਤਾ ਜਾਊਗਾ ਵੀ ਜਿਹੜੀਆਂ ਨਾਟੋ ਕੰਟਰੀਜ਼, ਯੂ ਐਸ ਜਾਂ ਯੂਰਪੀਅਨ ਕੰਟਰੀਜ਼ ਵੱਲੋਂ ਮਿਜ਼ਾਈਲਸ ਦਿੱਤੀਆਂ ਗਈਆਂ ਆ ਉਹਨਾਂ ਨੂੰ ਯੂਜ਼ ਕੀਤਾ ਜਾਵੇ ਜਾਂ ਨਾ। ਸੋ ਇਹ ਉਸ ਤੋਂ ਪਹਿਲਾਂ ਇਹ ਪੂਟਨ ਉਹਨਾਂ ਨੇ ਜਿਹੜੀ ਧਮਕੀ ਦਿੱਤੀ ਹੈਗੀ ਆ। ਸੋ ਦੇਖਦੇ ਆ ਅੱਜ ਪ੍ਰੈਜ਼ੀਡੈਂਟ ਬਾਈਡਨ ਉਹਨਾਂ ਦੇ ਵਿੱਚ ਤੇ ਯੂਕੇ ਦੇ ਪ੍ਰਾਈਮ ਮਿਨਿਸਟਰ ਕੇਅਰ ਸਟੈਮਰ ਦੇ ਵਿੱਚ ਜੋ ਮੀਟਿੰਗ ਹੋਊਗੀ ਉਹਦੇ ਵਿੱਚ ਕੀ ਡਿਸਾਈਡ ਹੁੰਦਾ ਹੈਗਾ ਆ। ਇਹ ਜੰਗ ਹੋਰ ਤੇਜ਼ੀ ਨਾਲ ਵੱਧਦੀ ਆ ਜਾਂ ਜਿਸ ਤਰ੍ਹਾਂ ਚੱਲ ਰਹੀ ਆ ਜਾਂ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਸ ਦੇ ਬੰਦ ਹੋਣ ਦੇ ਆਸਾਰ ਆ।
ਜੀ ਅਗਲੀ ਜਿਵੇਂ ਆਪਾਂ ਕੁਦਰਤੀ ਕਰੋਪੀ ਦੀ ਗੱਲ ਕੀਤੀ ਸੀ ਵੀਅਤਨਾਮ ਦੇ ਬਾਰੇ, ਅਗਲੀ ਜਿਹੜੀ ਖਬਰ ਆ ਉਹ ਵੀ ਕੁਦਰਤੀ ਕਰੋਪੀ ਦੇ ਨਾਲ ਜੁੜੀ ਹੋਈ ਆ। ਬੀਬੀਸੀ ਦੀ ਇੱਕ ਰਿਪੋਰਟ ਦੇ ਮੁਤਾਬਕ ਦੱਸਿਆ ਜਾ ਰਿਹਾ ਹੈ ਕਿ ਜਿਹੜੇ ਯੂਰਪ ਦੇ ਕੁਝ ਹਿੱਸੇ ਨੇ, ਖਾਸ ਕਰਕੇ ਸੈਂਟਰਲ ਯੂਰਪ ਦੇ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਸਾਲ ਦੇ ਕਹਿ ਲਓ ਜਾਂ ਪਿਛਲੇ ਕੁਝ ਸਾਲਾਂ ਦੇ ਮਾਮਲਿਆਂ ਦੇ ਵਿੱਚ ਮੁਕਾਬਲੇ ਦੇ ਵਿੱਚ ਬਹੁਤ ਭਿਆਨਕ ਜਿਹੜੀ ਫਲੱਡਿੰਗ ਆ ਉਹਦਾ ਸਾਹਮਣਾ ਕਰ ਸਕਦੇ ਨੇ। ਦੱਸਿਆ ਜਾ ਰਿਹਾ ਕਿ ਹੁਣ ਆਸਟਰੀਆ ਦੇ ਵਿੱਚ ਜਾਂ ਹੋਰ ਥਾਵਾਂ ਦੇ ਉੱਤੇ ਜਿਹੜੇ ਜਾਂ ਪੋਲੈਂਡ ਦੇ ਵਿੱਚ ਕਹਿ ਲਓ, ਉੱਥੇ ਹੁਣ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਜਿਹੜੇ ਪਾਣੀ ਦੇ ਸੋਰਸਸ ਨੇ ਉਹਨਾਂ ਨੂੰ ਖਾਲੀ ਕਰਵਾਇਆ ਜਾ ਰਿਹਾ, ਰੇਤ ਦੇ ਥੈਲੇ ਉਹ ਤਿਆਰ ਕੀਤੇ ਜਾ ਰਹੇ ਨੇ ਤੇ ਫਲੈਸ਼ ਜਿਹੜੇ ਹੜ੍ਹਾਂ ਦੇ ਜਿਹੜੀ ਸੰਭਾਵਨਾ ਉਹ ਬਣ ਗਈ ਹੈ, ਕਿਉਂਕਿ ਇਸ ਟਾਈਮ ਦੱਸਿਆ ਜਾ ਰਿਹਾ ਕਿ ਚਾਰ ਜਿਹੜੇ ਦੱਖਣੀ ਹਿੱਸੇ ਨੇ, ਪ੍ਰਾਂਤ ਨੇ, ਸੂਬੇ ਨੇ ਕਹਿ ਸਕਦੇ ਹਾਂ, ਉਹਨਾਂ ਦੇ ਵਿੱਚ ਛੇ ਇੰਚ ਤੋਂ ਵੱਧ, ਪੰਦਰਾਂ ਸੈਂਟੀਮੀਟਰ ਤੋਂ ਵੱਧ ਜਿਹੜਾ ਮੀਂਹ ਆ ਉਹ ਪੈ ਸਕਦਾ। ਤੇ ਇਹਦੇ ਦਰਮਿਆਨ ਰੌਕਲਾ ਦੇ ਵਿੱਚ, ਰੌਕਲਾ ਇਲਾਕਾ, ਉੱਥੇ ਹੜ੍ਹਾਂ ਦੇ ਬਾਰੇ ਜਾਂ ਲੋਕਾਂ ਦੇ ਵਿੱਚ ਜਿਹੜਾ ਦਹਿਲ ਫੈਲਿਆ ਉਹਦੇ ਬਾਰੇ ਬਰੀਫਿੰਗ ਦੇ ਵਿੱਚ ਸ਼ਾਮਲ ਹੋਏ ਸੀਗੇ ਪੋਲਿਸ਼ ਪ੍ਰਧਾਨ ਮੰਤਰੀ ਡੋਨਲਡ ਟਸਕ। ਉਹਨਾਂ ਨੇ ਕਿਹਾ ਕਿ ਘਬਰਾਉਣ ਦਾ ਕੋਈ ਕਾਰਨ ਨਹੀਂ ਆ, ਅਸੀਂ ਸਾਰੇ ਜਿਹੜੇ ਪ੍ਰਬੰਧ ਆ ਉਹ ਕਰ ਲਏ ਆ। ਆਰਮੀ ਦੇ ਲਈ ਕਿਹਾ ਗਿਆ ਇੱਕ ਹਜ਼ਾਰ ਜਿਹੜੇ ਆਰਮੀ ਦੇ ਸੈਨਿਕ ਨੇ, ਫੌਜੀ ਨੇ, ਉਹ ਡਿਪਲੋਏ ਕਰ ਕਰਨੇ ਪਏ ਨੇ। ਆਸਟਰੀਆ ਦੇ ਜਿਹੜੇ ਨਾਲ ਲੱਗਦੇ ਇਲਾਕੇ ਨੇ ਉਹਨਾਂ ਦੇ ਵਿੱਚ ਪਹਾੜਾਂ ਦੇ ਵਿੱਚ ਭਾਰੀ ਮੀਂਹ ਪਿਆ ਤੇ ਬਰਫ਼ ਕਰਕੇ ਪਹਿਲਾਂ ਹੀ ਜਿਹੜੀ ਯਾਤਰਾ ਜਾਂ ਟਰੈਵਲ ਆ ਉਹ ਕਰਨਾ ਔਖਾ ਹੈ। ਉੱਥੋਂ ਦੇ ਜਿਹੜੇ ਚਾਂਸਲਰ ਨੇ ਕਾਰਲ ਨੇਮਰ, ਉਹਨਾਂ ਨੇ ਕਿਹਾ ਕਿ ਅਸੀਂ ਰਾਹਤ ਕਾਰਜ ਕਰ ਰਹੇ ਹਾਂ, ਅਸੀਂ ਹਰ ਇੱਕ ਤਰ੍ਹਾਂ ਦੀ ਜਿਹੜੀ ਨੁਕਸਾਨ ਹੈ ਜਾਂ ਉਹਦੇ ਲਈ ਤਿਆਰ ਹਾਂ, ਪਰ ਬਾਵਜੂਦ ਇਸ ਦੇ ਕੋਈ ਘਬਰਾਉਣ ਦਾ ਕਾਰਨ ਨਹੀਂ ਬਣਦਾ। ਦੱਸਿਆ ਜਾ ਰਿਹਾ ਕਿ ਹੁਣ ਇੱਕ ਇਮੇਜ ਵੀ ਜਿਹੜੀ ਵਾਇਰਲ ਹੋ ਰਹੀ ਹੈ ਦੋ ਹਜ਼ਾਰ ਦੋ ਦੇ ਜਿਹੜੇ ਫਲੱਡ ਆਏ ਸੀ ਮੈਟਰੋ ਸਟੇਸ਼ਨ ਦੇ ਵਿੱਚ ਜਾਂ ਹੋਰ ਜਿੱਥੇ ਲੋਕਾਂ ਨੂੰ ਬਹੁਤ ਮੁਸ਼ੱਕਤ ਤੋਂ ਬਾਅਦ, ਭਾਰੀ ਮੁਸ਼ੱਕਤ ਤੋਂ ਬਾਅਦ ਕੱਢਿਆ ਗਿਆ ਸੀਗਾ, ਤੇ ਉਹ ਲੋਕ ਹਲੇ ਉਸ ਤਬਾਹੀ ਨੂੰ, ਉਸ ਮੰਜ਼ਰ ਨੂੰ ਭੁੱਲੇ ਨਹੀਂ ਆ। ਰਿਵਰ ਵਲਟਵਾ, ਦਰਿਆ ਵਲਟਵਾ ਜਿਹੜਾ ਤੇ ਜਾਂ ਸਰਕਲੋਵਾ ਦੇ ਜਿਹੜੇ ਇਲਾਕੇ ਨੇ, ਦੱਸਿਆ ਜਾ ਰਿਹਾ ਕਿ ਇਹ ਪਾਣੀ ਦਾ ਬਹੁਤ ਵੱਡਾ ਸੋਰਸ ਹੈ, ਉੱਥੇ ਜਿਹੜੇ ਉਹਨਾਂ ਨਾਲ ਲੱਗਦੀ ਆਬਾਦੀ ਆ ਉਹ ਘਬਰਾਈ ਹੋਈ ਆ। ਉਹਨਾਂ ਨੂੰ ਲੱਗਦਾ ਕਿ ਜੇਕਰ ਪਾਣੀ ਦਾ ਪੱਧਰ ਵੱਧ ਗਿਆ ਤਾਂ ਉੱਥੇ ਨੁਕਸਾਨ ਬਹੁਤ ਹੋ ਜਾਊਗਾ। ਜੇਕਰ ਦੱਸਿਆ ਜਾ ਉੱਨੀ ਸੌ ਸਤਾਨਵੇਂ ਦੀ ਇੱਕ ਗੱਲ ਗੱਲ ਆ, ਜਾਂ ਉਦੋਂ ਵੀ ਹੜ੍ਹ ਆਏ ਸੀਗੇ ਬਹੁਤ, ਉਦੋਂ ਇਹਨਾਂ ਇਲਾਕਿਆਂ ਦੇ ਵਿੱਚ ਕੁਝ ਹੀ ਘੰਟਿਆਂ ਦੇ ਵਿੱਚ ਪੰਜਾਹ ਲੋਕ ਇਹਨਾਂ ਹੜ੍ਹਾਂ ਦੀ ਮਾਰ ਹੇਠ ਆ ਕੇ ਆਪਣੀਆਂ ਜਾਨਾਂ ਗਵਾ ਗਏ ਸੀਗੇ। ਹੁਣ ਜੈਂਸੈਂਕੀ ਜੈਸੈਂਕੀ ਜਿਹੜੀ ਮਾਊਂਟੇਨਸ ਆ ਉੱਥੇ ਦੱਸਿਆ ਜਾ ਰਿਹਾ ਕਿ ਅਗਲੇ ਤਿੰਨ ਦਿਨਾਂ ਦੇ ਵਿੱਚ ਉਹ ਕਾਫੀ ਕ੍ਰਿਟੀਕਲ ਨੇ, ਉੱਥੇ ਕਿੰਨੇ ਕੁ ਮੀਂਹ ਪੈਂਦਾ ਉਹਦੇ ਤੇ ਹੀ ਇਹਨਾਂ ਇਲਾਕਿਆਂ, ਖਾਸ ਕਰਕੇ ਪੋਲੈਂਡ ਦੇ ਕੁਝ ਇਲਾਕੇ ਜਾਂ ਕੁਝ ਜਿਹੜੇ ਦਰਿਆ ਨੇ ਜਿਨ੍ਹਾਂ ਦਾ ਆਪਾਂ ਜ਼ਿਕਰ ਕਰਕੇ ਹਟੇ ਹਾਂ, ਉਹਨਾਂ ਦੇ ਵਿੱਚ ਕਿੰਨਾ ਪਾਣੀ ਦਾ ਪੱਧਰ ਵੱਧਦਾ, ਇਹ ਆਉਣ ਰਹੇ ਉੱਥੇ ਪੈ ਰਹੇ ਮੀਂਹ ਤੇ ਨਿਰਭਰ ਕਰਦਾ। ਤੇ ਅਗਲੇ ਤਿੰਨ ਦਿਨ ਬੜੇ ਹੀ ਕ੍ਰਿਟੀਕਲ ਕਹੇ ਜਾ ਰਹੇ ਨੇ ਖਾਸ ਤੌਰ ਤੇ ਇਹਨਾਂ ਇਲਾਕਿਆਂ ਦੇ ਲਈ। ਜੀ।
ਜੀ।